ਮੇਰੇ ਕੁਝ ਗਮ ਉਧਾਰੇ ਲੈ ਕਿਤਾਬ ਦੇ ਵਿੱਚੋਂ ਮੇਰੀ ਅਗਲੀ ਕਵਿਤਾ ਪੇਸ਼ ਹੈ ਤੁਹਾਡੇ ਸਾਹਮਣੇ। ਉਹ ਕਾਹਦਾ ਤੂੰ ਇਨਕਲਾਬੀ ਐਂ, ਤੈਨੂੰ ਇਨਕਲਾਬ ਕਰਨਾ ਨਹੀਂ ਆਉਂਦਾ। ਨੌ ਮਹੀਨੇ ਦੀ ਬੱਚੀ ਨੂੰ ਸਮਰਪਿਤ, ਜੋ ਆਪਣੇ ਪਿਓ ਦੀਆਂ ਵਾਰਾਂ ਤੋਂ ਬਚ ਗਈ। ਉਹ ਕਾਹਦਾ ਤੂੰ ਇਨਕਲਾਬੀ ਐਂ, ਤੈਨੂੰ ਇਨਕਲਾਬ ਕਰਨਾ ਨਹੀਂ ਆਉਂਦਾ। ਇਨਕਲਾਬੀ ਦੇ ਪਦ ਚਿੰਨਾਂ ਤੇ ਤੈਨੂੰ ਕਦਮ ਧਰਨਾ ਨਹੀਂ ਆਉਂਦਾ। ਉਹ ਕਾਹਦਾ ਤੂੰ ਇਨਕਲਾਬੀ ਐਂ, ਤੈਨੂੰ ਇਨਕਲਾਬ ਕਰਨਾ ਨਹੀਂ ਆਉਂਦਾ। ਉਹ ਕਾਹਦਾ ਤੂੰ ਇਨਕਲਾਬੀ ਐਂ, ਤੈਨੂੰ ਗਿਆਨ ਵੰਡਣਾ ਨਹੀਂ ਆਉਂਦਾ। ਭੁੱਲ ਬੈਠੇ ਜੋ ਜ਼ਮੀਰ ਆਪਣੇ ਨੂੰ, ਤੈਨੂੰ ਬੰਦਾ ਉਹ ਚੰਡਣਾ ਨਹੀਂ ਆਉਂਦਾ। ਕਾਹਦਾ ਤੂੰ ਇਨਕਲਾਬੀ ਐਂ, ਤੈਨੂੰ ਗਿਆਨ ਵੰਡਣਾ ਨਹੀਂ ਆਉਂਦਾ। ਕਾਹਦਾ ਤੂੰ ਇਨਕਲਾਬੀ ਐਂ, ਤੇਰੀ ਨੀਅਤ ਵਿੱਚ ਖਰਾਬੀ ਐ, ਤੇਰੀ ਸੋਚ ਵਾਂਗ ਸ਼ਰਾਬੀ ਐ। ਉਹ ਕਾਹਦਾ ਤੂੰ ਇਨਕਲਾਬੀ ਐਂ, ਤੇਰੀ ਸੋਚ ਬੜੀ ਕਿਤਾਬੀ ਐ, ਹਰ ਭਾਵ ਤੇਰਾ ਮਤਾਬੀ ਐ, ਤੇਰਾ ਚਿਹਰਾ ਬੇਸ਼ੱਕ ਦੁਆਬੀ ਐ, ਪਰ ਕਾਹਦਾ ਤੂੰ ਇਨਕਲਾਬੀ ਐਂ? ਉਹ ਕਾਹਦਾ ਤੂੰ ਇਨਕਲਾਬੀ ਐਂ, ਤੂੰ ਦਰਸ਼ਕਾਂ ਦੇ ਵਾਂਗ ਹੱਸਦਾ ਐਂ, ਕਿੰਨਾ ਕੁ ਜ਼ਮੀਰ ਤੇਰਾ ਡਿੱਗ ਚੁੱਕਾ, ਤੂੰ ਬਾਤਾਂ ਦੇ ਵਿੱਚ ਦੱਸਦਾ ਐਂ। ਜਿਹੜੀ ਲੀਕ ਦੇ ਚੱਲ ਰਹੀ ਦੁਨੀਆ, ਤੂੰ ਉਹ ਲੀਕ ਤੇ ਵੱਸਦਾ ਐਂ। ਉਹ ਕਾਹਦਾ ਤੂੰ ਇਨਕਲਾਬੀ ਐਂ, ਤੂੰ ਇਨਕਲਾਬ ਤੇ ਹੱਸਦਾ ਐਂ। ਧੰਨਵਾਦ ਦੋਸਤੋ, ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ।